ਕਿਸੇ ਨਗਰ ਤੋਂ ਬਾਹਰ ਨਾ ਕਿਸੇ ਨੇ ਲਿਖ ਕੇ ਲਾਇਆ ਉਮਰ ਦੇ ਬਾਰੇ ਕਿ 25 ਸਾਲ, 20 ਸਾਲ, 30 ਸਾਲ ਜੀ ਕੇ ਗਿਆ ਹੈ। ਕਿਸੇ ਸੂਝਵਾਨ ਸੱਜਣ ਨੇ ਪੁੱਛਿਆ, ਭਾਈ, ਤੁਹਾਡੇ ਨਗਰ ਦੇ ਲੋਕ ਬੜੀ ਘੱਟ ਘੱਟ ਉਮਰ ਜੀ ਕੇ ਜਾਂਦੇ ਨੇ, 20 ਸਾਲ, 25 ਸਾਲ ਉਮਰ ਕੋਈ ਜ਼ਿਆਦੀ ਤੇ ਨਹੀਂ ਹੈਗੀ। ਲੋਕ 50-50, 70-70, 80-80 ਸਾਲ ਜੀ ਕੇ ਜਾਂਦੇ ਨੇ, ਪਰ ਤੁਹਾਡੇ ਨਗਰ ਦੇ ਲੋਕ ਬੜੀ ਛੋਟੀ ਉਮਰ 'ਚ ਚਲੇ ਜਾਂਦੇ ਨੇ। ਬਾਹਰ ਲਿਖਿਆ ਹੋਇਆ ਸੀ। ਉਸ ਸੂਝਵਾਨ ਸਿਆਣਾ ਸੱਜਣ ਕਹਿੰਦਾ, ਭਾਈ ਨਹੀਂ, ਸਾਡੇ ਨਗਰ ਦੇ ਲੋਕ ਵੀ ਜਿੰਨੀ ਉਮਰ ਦੁਨੀਆ ਦੇ, ਸੰਸਾਰ ਦੇ ਲੋਕ ਜੀ ਕੇ ਜਾਂਦੇ ਨੇ, ਓਨੀ ਜੀਂਦੇ ਨੇ। ਕੋਈ 80 ਸਾਲ ਵੀ ਜੀ ਜਾਂਦਾ, ਕੋਈ 90 ਸਾਲ ਵੀ, ਕੋਈ 70 ਸਾਲ ਵੀ। ਪਰ ਇਹ ਜਿਹੜਾ ਬਿਊਰਾ ਲਿਖ ਕੇ ਬਾਹਰ ਲਾਇਆ ਹੋਇਆ ਹੈ ਨਾ, ਇਹ ਪਤਾ ਕਿਹੜੀ ਉਮਰ ਦਾ ਹੈ? ਜਿਹੜੀ ਅਸਲੀ ਉਮਰ ਗੁਰੂ ਦੇ ਅਨੁਸਾਰ ਜੀ ਕੇ ਗਏ ਨੇ, ਜਿਹੜੀ ਅਸਲੀ ਉਮਰ ਗੁਰੂ ਦੀ ਮੱਤ ਦੇ ਅਨੁਸਾਰ ਜੀ ਕੇ ਗਿਆ, ਉਸ ਉਮਰ ਦਾ ਅਸੀਂ ਕਦੀ ਜ਼ਿਕਰ ਨਹੀਂ ਕਰਦੇ ਹੈਗੇ। ਜਿਹੜੀ ਉਮਰ ਗੁਰੂ ਤੋਂ ਖੁਆਰ ਹੋ ਕੇ ਸੰਸਾਰ ਵਿੱਚ ਜੀ ਕੇ ਗਿਆ ਹੈ, ਅਸੀਂ ਤਾਂ ਉਸ ਉਮਰ ਦਾ ਜ਼ਿਕਰ ਕਰਨੇ ਆ ਜਿਹੜੀ ਉਮਰ ਉਹਨੇ ਗੁਰੂ ਦੇ ਅਨੁਸਾਰ ਜੀ ਹੈ। ਤੇ ਇਸ ਕਰਕੇ ਦੱਸਣਾ ਚਾਹੁੰਦੇ ਆ, ਉਹ ਜ਼ਿੰਦਗੀ ਦੇ 20 ਸਾਲ ਵੀ ਹੋ ਸਕਦੇ ਨੇ, 25 ਸਾਲ ਵੀ ਤੇ 50 ਸਾਲ ਵੀ ਹੋ ਸਕਦੇ ਨੇ, ਕਿਉਂਕਿ ਜਿਹੜਾ ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਤੋਂ ਦੂਰ ਹੋ ਕੇ ਕਿੰਨੀ ਉਮਰ ਮੈਂ ਬਤੀਤ ਕੀਤੀ ਹੈ, ਇਹ ਮੇਰੇ ਤੇ ਨਿਰਭਰ ਕਰ ਰਿਹਾ ਹੈ। ਅੱਜ ਮੈਨੂੰ ਸੋਚਣ ਦੀ ਲੋੜ ਹੈ ਤੇ ਕਿੰਨੀ ਉਮਰ ਮੈਂ ਗੁਰੂ ਦੇ ਅਨੁਸਾਰ, ਗੁਰੂ ਦੇ ਨੇੜੇ ਹੋ ਕੇ ਜੀਣੀ ਹੈ, ਇਹ ਮੇਰੇ ਤੇ ਹੈ।